ਤੇ ਤੀਜੀ ਚੀਜ਼ ਤਾਂ ਇੰਨੀ ਕੁ ਖਤਰਨਾਕ ਵਾ, low energy, weak muscles। ਤੇ ਤੀਜੀ ਚੀਜ਼ ਤਾਂ ਇੰਨੀ ਕੁ ਖਤਰਨਾਕ ਵਾ ਜੋ ਕਿ vitamin D ਦੀ ਕਮੀ ਨਾਲ ਹੋ ਸਕਦੀ ਆ, ਸੁਣ ਕੇ ਜਾਇਓ। ਜ਼ਿਆਦਾਤਰ ਲੋਕ ਸੋਚਦੇ ਨੇ ਕਿ 600 international units of vitamin D okay ਨੇ, ਪਰ ਇਹ ਨੰਬਰ ਸਿਰਫ ਔਰ ਸਿਰਫ ਰਿਕਟਸ ਨੂੰ ਰੋਕਣ ਦੇ ਲਈ ਬਣਿਆ ਸੀ, health ਨੂੰ ਆਪਟੀਮਾਈਜ਼ ਕਰਨ ਲਈ ਨਹੀਂ ਬਣਿਆ ਸੀ। ਮਾਡਰਨ ਲਾਈਫਸਟਾਈਲਸ, ਜਿਵੇਂ ਕਿ ਸਾਰਾ ਦਿਨ ਘਰ ਦੇ ਅੰਦਰ ਹੀ ਰਹਿਣਾ, high latitudes, darker skin, aging, even plastic ਵੀ ਸਾਡੇ vitamin D ਨੂੰ ਡਰਾਸਟਿਕਲੀ ਘਟਾ ਦਿੰਦੀ ਵਾ। ਸੁਣ ਕੇ ਹੈਰਾਨ ਹੋਵੋਗੇ ਕਿ 10,000 international units of vitamin D ਜ਼ਿਆਦਾਤਰ ਬੰਦਿਆਂ ਦੇ ਲਈ ਬਹੁਤ ਹੀ ਜ਼ਿਆਦਾ ਸੇਫ ਹੁੰਦੀ ਵਾ, ਪਰ ਜੇ ਤੁਸੀਂ magnesium, vitamin K2 ਤੇ zinc ਦੇ ਨਾਲ ਲੈਂਦੇ। ਬਿਨਾਂ ਇਹਨਾਂ cofactors ਦੇ vitamin D ਚੰਗੀ ਤਰ੍ਹਾਂ ਐਕਟੀਵੇਟ ਨਹੀਂ ਹੁੰਦਾ। ਸਨਲਾਈਟ ਸਭ ਤੋਂ ਵਧੀਆ ਵਾ, ਪਰ ਆਪਣਾ ਪਰਛਾਵਾਂ ਦੇਖਦੇ ਰਿਹਾ ਕਰੋ। ਜੇ ਤੁਹਾਡਾ ਪਰਛਾਵਾਂ ਤੁਹਾਡੀ ਹਾਈਟ ਤੋਂ ਲੰਬਾ ਵਾ, ਜਾਣੀ ਤੁਹਾਨੂੰ ਸਨ ਤੋਂ vitamin D ਬਹੁਤ ਘੱਟ ਮਿਲ ਰਹੀ ਆ। ਇਮਿਊਨਿਟੀ, ਹਾਰਮੋਨਸ ਅਤੇ ਜੀਨ ਰੈਗੂਲੇਸ਼ਨ ਦੇ ਲਈ ਵੀ ਬਹੁਤ ਹੀ ਕ੍ਰਿਟੀਕਲ ਆ। ਅੰਡਰ ਸਪਲੀਮੈਂਟਿੰਗ health ਲਈ ਲੋ ਹੈਂਗਿੰਗ ਫਰੂਟ ਆ, ਪਰ ਭੁੱਲ ਕੇ ਵੀ ਕਦੇ ਵੀ ਰੈਂਡਮਲੀ ਮੈਗਾ ਡੋਜ਼ਿਸ ਨਾ ਲਿਓ। ਪਹਿਲਾਂ Test ਕਰਾਓ, monitor ਕਰੋ ਤੇ ਫਿਰ ਐਡਜਸਟ ਕਰੋ। ਤੇ ਤੀਸਰੀ ਚੀਜ਼ ਜੋ ਕਿ ਬਹੁਤ ਹੀ ਖਤਰਨਾਕ ਵਾ, ਉਹ ਹੈ ਰਿਕਟਸ, ਜੋ ਕਿ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਗਿਆ ਸੀ, ਜਾ ਕੇ ਦੁਬਾਰੇ ਸੁਣੋ। ਜੇ ਤੁਸੀਂ ਚਾਹੁੰਦੇ ਹੋ energy, performance ਅਤੇ ਇਮਿਊਨਿਟੀ ਨੂੰ ਸੇਫਲੀ ਬੂਸਟ ਕਰਨਾ, ਤਾਂ ਤੁਹਾਨੂੰ ਪਤਾ ਹੀ ਆ, ਫੋਲੋ ਕਰੋ, Save ਕਰੋ, Share ਕਰੋ ਤੇ ਆਪਾਂ ਆਪਣਾ vitamin D ਆਪਟੀਮਾਈਜ਼ ਕਰੀਏ। This is Sukh Singh Fitness Club ਜੀ। ਜਾਂਦੇ ਜਾਂਦੇ ਫੋਲੋ ਜ਼ਰੂਰ ਕਰ।